ਵੀਰ ਜੀ, ਮੈਂ ਪ੍ਰਾਈਵੇਟ ਸਕੂਲਾਂ 'ਚ ਐਜ਼ ਏ ਟੀਚਰ ਪੜ੍ਹਾ ਚੁੱਕੀ ਹਾਂ, ਬਟ ਹੁਣ ਉਸ ਹਿਸਾਬ ਨਾਲ ਨਾ ਤਾਂ ਸੈਲਰੀ ਮਿਲਦੀ ਹੈ ਅਤੇ ਨਾ ਹੀ ਬੱਚਿਆਂ ਨਾਲੋਂ ਟੁੱਟ ਕੇ ਟਾਈਮ ਮੇਰੇ ਕੋਲ ਨਿਕਲਦਾ। ਬੱਚਿਆਂ ਦੇ ਟਾਈਮ ਦੇ ਨਾਲ ਦੇਣ ਦੇ ਨਾਲ ਨਾਲ ਮੈਂ ਆਪਣੇ ਘਰ ਦਾ ਸਾਰਾ ਕੰਮ ਅਤੇ ਨਾਲ ਆਪਣਾ ਕੰਮ ਸ਼ੁਰੂ ਕਰਨ ਦਾ ਸੋਚਿਆ। ਵੀਰ ਜੀ, ਮੈਨੂੰ ਨਾ ਕੁਕਿੰਗ ਦਾ ਸ਼ੌਂਕ ਆ ਅਤੇ ਘਰ 'ਚ ਮੈਂ ਹਰ ਚੀਜ਼ ਟਰਾਈ ਕਰ ਚੁੱਕੀ ਹਾਂ। ਮੇਰੇ ਹਸਬੈਂਡ, ਜਦੋਂ ਮੇਰੀ ਮੈਰਿਜ ਹੋਈ, ਮੇਰੇ ਸਹੁਰਾ ਸਾਹਿਬ ਕਹਿੰਦੇ ਹੁੰਦੇ ਸੀਗੇ, ਇਹ ਸਾਡਾ ਨਾ ਚੱਲਦਾ ਫਿਰਦਾ ਹੋਟਲ ਆ। ਅਤੇ ਮੈਨੂੰ ਉੱਥੋਂ ਲੱਗਾ ਕਿ ਨਹੀਂ, ਜੇ ਮੇਰੇ 'ਚ ਟੈਲੈਂਟ ਹੈਗਾ, ਮੇਰੇ ਹਸਬੈਂਡ ਵੀ ਮੈਨੂੰ ਸਪੋਰਟ ਕਰਦੇ ਸੀ ਕਿ ਜੇ ਤੇਰੇ 'ਚ ਟੈਲੈਂਟ ਹੈਗਾ, ਕਿਉਂ ਨਾ ਆਪਾਂ ਇਸੇ ਕੰਮ ਨੂੰ ਅੱਗੇ ਲੈ ਕੇ ਚੱਲੀਏ।
ਘਰ ਵਾਲਿਆਂ ਦਾ ਕਿੱਦਾਂ ਦਾ ਸਹਿਯੋਗ ਤੁਹਾਡਾ ਜੀ?
ਘਰ ਵਾਲਿਆਂ ਦਾ ਬਹੁਤ ਵਧੀਆ ਸਹਿਯੋਗ ਆ ਭਾਅ ਜੀ। ਮੇਰੇ ਹੈਗੇ ਜੇ ਮੇਰਾ ਨਨਾਣ ਆ, ਮੇਰੇ ਜੇਠ ਸਾਹਿਬ ਆ, ਸਾਰੇ ਮੇਰੇ ਭੈਣ ਭਰਾ, ਮਤਲਬ ਸਾਰਿਆਂ ਨੇ ਇੰਨਾ ਕੁ ਸਪੋਰਟ ਕੀਤਾ। ਉਹ ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਆ ਕਿ ਉਹਨਾਂ ਦਾ ਇੱਕੋ ਹੀ ਕਹਿਣਾ ਕਿ ਕੋਈ ਗੱਲ ਨਹੀਂ, ਕਰੋ ਕੰਮ, ਕੋਈ ਛੋਟਾ ਵੱਡਾ ਨਹੀਂ ਹੁੰਦਾ, ਜਿਹਨੇ ਕਰਨੀ ਹੈ ਮਿਹਨਤ ਉਹ ਕੀ ਪਤਾ ਛੋਟੇ ਤੋਂ ਹੀ ਅੱਗੇ ਜਾਂਦਾ ਹੈ।
ਚੰਗਾ ਚੱਲ ਜਾਂਦਾ ਫਿਰ ਕਾਰੋਬਾਰ ਇਹ ਜਿਹੜਾ ਘਰ ਪਰਿਵਾਰ ਰਹਿੰਦਾ?
ਅਜੇ ਤਾਂ ਦੇਖੋ ਸਟਾਰਟਅਪ ਹੀ ਆ, ਅਜੇ ਇੱਦਾਂ ਹੀ ਆ, ਅਜੇ ਹੌਲੀ ਹੌਲੀ ਲੱਗੇ ਹਾਂ, ਮਿਹਨਤ ਕਰਨ ਡੇ ਹਾਂ। ਮਾਲਕ ਨੇ ਚਾਹਿਆ, ਗੁਰੂ ਸਾਹਿਬ ਨੇ ਚਾਹਿਆ ਤਾਂ ਅਸੀਂ ਜ਼ਰੂਰ ਤਰੱਕੀ ਕਰਾਂਗੇ, ਜ਼ਰੂਰ ਅਸੀਂ ਮਿਹਨਤ ਕਰਕੇ ਹੋਰ ਅਗਾਂਹ ਵਧਾਂਗੇ।
ਤੁਸੀਂ ਦੇਖ ਰਹੇ ਹੋ Ludhiana Live. ਅੱਜ ਤੁਹਾਨੂੰ ਐਸਾ ਪਰਿਵਾਰ ਦਿਖਾਉਂਦੇ ਆ ਜਿਹੜਾ ਪੜ੍ਹਿਆ ਲਿਖਿਆ ਔਰ ਨੌਕਰੀਆਂ ਵੀ ਉਹਨਾਂ ਨੇ ਕੀਤੀਆਂ, ਪਰ ਨੌਕਰੀਆਂ ਤੋਂ ਬਾਅਦ ਜਿਹੜਾ ਆਣ ਕੇ ਉਹਨਾਂ ਨੇ ਆਪਣਾ ਕੁਲਚੇ ਛੋਲੇ ਔਰ ਜੂਸ ਦਾ ਸਟਾਲ ਲਗਾਤਾ ਬਟਾਲਾ ਦੇ ਵਿੱਚ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ ਪਹਿਲਾਂ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਭੈਣ ਜੀ, ਕੀ ਲੋੜ ਪੈ ਗਈ ਜਿਹੜਾ ਸਟਾਲ ਲਗਾਉਣ ਦੀ?
ਵੀਰ ਜੀ, ਦੇਖੋ ਜੀ, ਕੁਛ ਸਾਡੀ ਅੱਜ ਦੀਆਂ ਜ਼ਰੂਰਤਾਂ, ਕੁਛ ਬੱਚਿਆਂ ਦੇ ਭਵਿੱਖ ਲਈ ਸਾਨੂੰ ਇਹ ਕਦਮ ਚੁੱਕਣਾ ਪਿਆ।
ਤੁਸੀਂ ਨੌਕਰੀ ਵਗੈਰਾ ਵੀ ਕਿਤੇ ਕੀਤੀ ਹੈ ਸਰ?
ਵੀਰ ਜੀ, ਮੈਂ ਪ੍ਰਾਈਵੇਟ ਸਕੂਲਾਂ 'ਚ ਐਜ਼ ਏ ਟੀਚਰ ਪੜ੍ਹਾ ਚੁੱਕੀ ਹਾਂ, ਬਟ ਹੁਣ ਉਸ ਹਿਸਾਬ ਨਾਲ ਨਾ ਤਾਂ ਸੈਲਰੀ ਮਿਲਦੀ ਹੈ ਅਤੇ ਨਾ ਹੀ ਬੱਚਿਆਂ ਨਾਲੋਂ ਟੁੱਟ ਕੇ ਟਾਈਮ ਮੇਰੇ ਕੋਲ ਨਿਕਲਦਾ। ਬੱਚਿਆਂ ਦੇ ਟਾਈਮ ਦੇ ਨਾਲ ਦੇਣ ਦੇ ਨਾਲ ਨਾਲ ਮੈਂ ਆਪਣੇ ਘਰ ਦਾ ਸਾਰਾ ਕੰਮ ਅਤੇ ਨਾਲ ਆਪਣਾ ਕੰਮ ਸ਼ੁਰੂ ਕਰਨ ਦਾ ਸੋਚਿਆ।
ਗੁਜ਼ਾਰਾ ਹੋ ਜਾਂਦਾ ਇਹਦੇ ਨਾਲ ਜਿਹੜਾ ਤੁਸੀਂ ਇਹ ਕੰਮ ਕਰਦੇ ਹੋ?
ਵੀਰ ਜੀ, ਗੁਜ਼ਾਰਾ ਹਾਲੇ ਤਾਂ ਸਟਾਰਟਅਪ ਆ, ਦੇਖੋ ਅਸੀਂ ਗੁਜ਼ਾਰਾ ਇੰਨਾ ਹੈ ਕਿ ਚਲੋ ਕੋਸ਼ਿਸ਼ ਕਰ ਰਹੇ ਹਾਂ, ਹੌਲੀ ਹੌਲੀ ਦੇਖੋ ਅੱਗੇ ਇਨ ਫਿਊਚਰ ਮੇਰੇ ਖਿਆਲ ਨਾਲ ਹੋ ਸਕਦਾ।
ਫਿਰ ਇਹਦੀ ਇਹ ਜਿਹੜੀ ਜਾਂਚ ਹੈ, ਕਿੱਥੋਂ ਸਿੱਖੀ ਹੈ ਜਿਹੜਾ ਜੂਸ ਬਣਾਉਣਾ, ਜਿਸ ਤਰ੍ਹਾਂ ਅ, ਕੁਲਚੇ ਬਣਾਏ?
ਵੀਰ ਜੀ, ਮੈਨੂੰ ਨਾ ਕੁਕਿੰਗ ਦਾ ਸ਼ੌਂਕ ਆ ਅਤੇ ਘਰ 'ਚ ਮੈਂ ਹਰ ਚੀਜ਼ ਟਰਾਈ ਕਰ ਚੁੱਕੀ ਹਾਂ। ਮੇਰੇ ਹਸਬੈਂਡ, ਜਦੋਂ ਮੇਰੀ ਮੈਰਿਜ ਹੋਈ, ਮੇਰੇ ਸਹੁਰਾ ਸਾਹਿਬ ਕਹਿੰਦੇ ਹੁੰਦੇ ਸੀਗੇ, ਇਹ ਸਾਡਾ ਨਾ ਚੱਲਦਾ ਫਿਰਦਾ ਹੋਟਲ ਆ। ਅਤੇ ਮੈਨੂੰ ਉੱਥੋਂ ਲੱਗਾ ਕਿ ਨਹੀਂ, ਜੇ ਮੇਰੇ 'ਚ ਟੈਲੈਂਟ ਹੈਗਾ, ਮੇਰੇ ਹਸਬੈਂਡ ਵੀ ਮੈਨੂੰ ਸਪੋਰਟ ਕਰਦੇ ਸੀ ਕਿ ਜੇ ਤੇਰੇ 'ਚ ਟੈਲੈਂਟ ਹੈਗਾ, ਕਿਉਂ ਨਾ ਆਪਾਂ ਇਸੇ ਕੰਮ ਨੂੰ ਅੱਗੇ ਲੈ ਕੇ ਚੱਲੀਏ।
ਇੱਕ ਤੇ ਤੁਹਾਨੂੰ ਹੋ ਗਿਆ, ਚਲੋ ਇਹਦਾ ਕੰਮ ਸੀ ਹੈਗਾ, ਤੁਹਾਨੂੰ ਜਾਂਚ ਸੀ ਇਸ ਚੀਜ਼ ਦੀ, ਪਰ ਪਰਿਵਾਰ ਚੱਲ ਜੂਗਾ ਇਹਦੇ ਨਾਲ ਥੋੜ੍ਹਾ?
ਹਾਂ ਵੀਰ ਜੀ, ਦੇਖੋ, ਜਿਸ ਹਿਸਾਬ ਨਾਲ ਅੱਜ ਕੱਲ੍ਹ ਬੱਚਿਆਂ ਦੀ ਐਜੂਕੇਸ਼ਨ ਇੰਨੀ ਮਹਿੰਗੀ ਹੋ ਚੁੱਕੀ ਹੈ, ਮੈਂ ਇਹ ਸੋਚਦੀ ਹਾਂ ਕਿ ਅਗਰ ਥੋੜ੍ਹੀ ਜਿਹੀ ਹਾਂ ਹਿੰਮਤ ਹਾਰਨ ਨਾਲੋਂ ਤਾਂ ਕੋਸ਼ਿਸ਼ ਕਰਨੀ ਚੰਗੀ। ਜੇ ਕੋਸ਼ਿਸ਼ ਕਰਕੇ ਦੇਖਦੇ ਹਾਂ, ਜੇ ਇਹਦੇ ਅੱਗੇ ਅਸੀਂ ਕਰ ਸਕੀਏ ਤਾਂ ਜ਼ਰੂਰ ਕਰਾਂਗੇ, ਨਹੀਂ ਤਾਂ ਕੋਸ਼ਿਸ਼ ਹੈ। ਇੱਕ ਹਿੰਮਤ ਹਾਰਨ ਨਾਲੋਂ, ਬਹਿਣ ਨਾਲੋਂ ਚੰਗਾ ਹੈ ਕਿ ਕੋਸ਼ਿਸ਼ ਕਰਕੇ ਤੁਸੀਂ ਦੇਖੋ।
ਘਰ ਵਾਲਿਆਂ ਦਾ ਕਿੱਦਾਂ ਦਾ ਸਹਿਯੋਗ ਤੁਹਾਡੇ?
ਘਰ ਵਾਲਿਆਂ ਦਾ ਬਹੁਤ ਵਧੀਆ ਸਹਿਯੋਗ ਆ ਭਾਅ ਜੀ। ਮੇਰੇ ਹੈਗੇ ਜੇ ਮੇਰਾ ਨਨਾਣ ਆ, ਮੇਰੇ ਜੇਠ ਸਾਹਿਬ ਆ, ਸਾਰੇ ਮੇਰੇ ਭੈਣ ਭਰਾ, ਮਤਲਬ ਸਾਰਿਆਂ ਨੇ ਇੰਨਾ ਕੁ ਸਪੋਰਟ ਕੀਤਾ। ਉਹ ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਆ ਕਿ ਉਹਨਾਂ ਦਾ ਇੱਕੋ ਹੀ ਕਹਿਣਾ ਕਿ ਕੋਈ ਗੱਲ ਨਹੀਂ, ਕਰੋ ਕੰਮ, ਕੋਈ ਛੋਟਾ ਵੱਡਾ ਨਹੀਂ ਹੁੰਦਾ। ਜਿਹਨੇ ਕਰਨੀ ਹੈ ਮਿਹਨਤ, ਉਹ ਕੀ ਪਤਾ ਛੋਟੇ ਤੋਂ ਹੀ ਅੱਗੇ ਜਾਂਦਾ ਹੈ।
ਦੇਖਿਆ ਜਾਏ ਤਾਂ ਆਹ ਕੰਮ ਵੀ, ਦੁਕਾਨ ਦਾ ਵੀ ਕੰਮ ਕਰਨਾ, ਪਰ ਤੁਸੀਂ ਨਾਲ ਬੱਚੇ ਵੀ ਸਕੂਲ ਭੇਜਣੇ, ਤਿਆਰ ਕਰਨੇ, ਫਿਰ ਉਹ ਕਿੱਦਾਂ ਮੈਨੇਜ ਕਰਦੇ ਇਹਨੂੰ ਤੁਸੀਂ?
ਵੀਰ ਜੀ, ਜਿੱਥੇ ਗੱਲ ਜ਼ਰੂਰਤ ਦੀ ਹੈ, ਹਰ ਚੀਜ਼ ਜਿਹੜੀ ਹੈ ਨਾ ਤੁਹਾਨੂੰ ਸਮੇਂ ਮੁਤਾਬਕ ਹਰ ਚੀਜ਼ ਦੀ ਜਾਂਚ ਆ ਜਾਂਦੀ ਹੈ। ਹੁਣ ਮੈਂ ਆਪਣੇ ਬੱਚਿਆਂ ਦੇ ਨਾਲ ਨਾਲ ਕੰਮ ਕਰਦੀ, ਸਵੇਰੇ ਬੱਚਿਆਂ ਨੂੰ ਸਕੂਲ ਵੀ ਭੇਜਦੀ ਆ, ਉਹਨਾਂ ਦਾ ਹਰ ਕੰਮ ਕਰਕੇ ਅਤੇ ਫਿਰ ਮੈਂ ਆਪਣੀ ਦੁਕਾਨ ਨੂੰ ਟਾਈਮ ਦਿੰਦੀ ਹਾਂ। ਮੇਰੇ ਹਸਬੈਂਡ ਸਪੋਰਟਿਵ ਨੇ। ਅਸੀਂ ਦੋਨੋਂ ਜਾਣੇ ਰਲ ਮਿਲ ਕੇ ਪਹਿਲਾਂ ਸਾਰਾ ਉੱਪਰ ਦਾ ਘਰ ਦਾ ਕੰਮ ਕਰ ਲੈਂਦੇ ਹਾਂ, ਫਿਰ ਅਸੀਂ ਨੀਚੇ ਆ ਕੇ ਆਪਣੀ ਸ਼ੋਪ ਸੰਭਾਲਦੇ ਹਾਂ।
ਤੇ ਲੋਕਾਂ ਦਾ ਸਹਿਯੋਗ ਕਿੱਦਾਂ ਦਾ ਤੁਹਾਡੀ ਦੁਕਾਨ 'ਤੇ ਆਣ ਕੇ ਫਿਰ ਮਿਲਦਾ?
ਵੀਰ ਜੀ, ਲੋਕਾਂ ਦਾ ਮੇਨ ਮੈਂ ਤੁਹਾਨੂੰ ਦੱਸਾਂ ਤਾਂ ਸਹਿਯੋਗ ਚਲੋ ਹੈ ਵੀ ਹੈ, ਪਰ ਮੋਸਟਲੀ ਜਿਹੜੇ ਆ ਨਾ ਕੁਛ ਪਰਸਨ ਜਾਂ ਕਹਿ ਲਓ ਕੁਛ ਲੋਕਾਂ ਨੂੰ ਸ਼ਾਇਦ ਸਾਡੀ ਸ਼ੋਪ ਦਾ ਨਹੀਂ ਹਾਲੇ ਪਤਾ, ਜਾਂ ਕਹਿ ਲਓ ਕਿ ਹਾਲੇ ਉਹੋ ਜਿਹਾ ਸਾਨੂੰ ਸਪੋਰਟ ਨਹੀਂ ਮਿਲ ਰਿਹਾ ਜਿਹੋ ਜਿਹਾ ਇੱਕ ਪੰਜਾਬੀ ਪਰਿਵਾਰ ਨੂੰ, ਪੰਜਾਬੀ ਭੈਣ ਭਰਾ ਨੂੰ ਮਿਲਣਾ ਚਾਹੀਦਾ।
ਤਾਂ ਕਰਕੇ ਜੇ ਨਹੀਂ ਕਿਸੇ ਨੂੰ ਪਤਾ ਲੱਗਦਾ, ਤੁਸੀਂ ਦੱਸ ਸਕਦੇ ਵੀ ਕਿੱਥੇ ਤੁਹਾਡੀ ਦੁਕਾਨ ਹੈ ਇਹ ਵਾਲੀ?
ਵੀਰ ਜੀ, ਸਾਡੀ ਦੁਕਾਨ ਕਾਹਨੂੰਵਾਨ ਰੋਡ, ਨੀਅਰ ਗੁਰਦੁਆਰਾ ਸਿੰਘ ਸਭਾ ਅਤੇ ਇੰਡੀਅਨ ਓਵਰਸੀਜ਼ ਬੈਂਕ ਦੇ ਨਾਲ ਹੀ ਹੈ।
ਮੈਡਮ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨ ਪੜ੍ਹ ਕੇ ਤੇ ਆਪਣੇ ਘਰ ਬਹਿ ਗਏ ਤੇ ਆ?
ਵੀਰ ਜੀ, ਨੌਜਵਾਨਾਂ ਨੂੰ ਮੈਂ ਇਹੋ ਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੇ ਤਾਂ ਤੁਸੀਂ ਆਪਣੇ ਘਰਦਿਆਂ ਦਾ ਪੈਸਾ ਵੇਸਟ ਕਰਨਾ ਚਾਹੁੰਦੇ ਆ, ਬੇਸ਼ੱਕ ਤੁਸੀਂ ਬਾਹਰ ਚੱਲ ਜਾਓ ਜਾਂ ਜਿੱਥੇ ਮਰਜ਼ੀ ਕੋਈ ਵੀ ਤੁਸੀਂ ਕੰਮ ਸਟਾਰਟ ਕਰ ਲਓ, ਪਰ ਜੇ ਤੁਸੀਂ ਖੁਦ ਦੀ ਮਿਹਨਤ 'ਤੇ ਵਿਸ਼ਵਾਸ ਰੱਖਦੇ ਹੋ ਤਾਂ ਤੁਸੀਂ ਜ਼ੀਰੋ ਤੋਂ ਵੀ ਸ਼ੁਰੂ ਕਰੋਗੇ। ਅਗਰ ਤੁਸੀਂ ਮਿਹਨਤੀ ਹੋ, ਤੁਹਾਡੇ ਅੰਦਰ ਹੁਨਰ ਆ, ਲਗਨ ਆ, ਤਾਂ ਤੁਸੀਂ ਕਿੱਥੋਂ ਵੀ ਸਟਾਰਟ ਕਰ ਲਓਗੇ। ਤੁਸੀਂ ਆਪਣੀ ਮਿਹਨਤ ਦੇ ਸਿਰ 'ਤੇ ਕਿਤੇ ਨਾ ਕਿਤੇ ਪਹੁੰਚ ਹੀ ਜਾਓਗੇ।
ਗੱਲ ਵੀ ਕਰਦੇ ਇਹਨਾਂ ਦੇ ਹਸਬੈਂਡ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸੇਠ ਸਿੰਘ ਜੀ, ਮੈਂ ਇਲੈਕਟ੍ਰੋਨਿਕ ਇੰਜੀਨੀਅਰ ਹਾਂ ਇੱਕ, ਅਤੇ ਮੈਂ ਵਧੀਆ ਵਧੀਆ ਕੰਪਨੀਆਂ 'ਚ ਕੰਮ ਵੀ ਕੀਤਾ, ਚੰਡੀਗੜ੍ਹ, ਬੱਦੀ, ਹਿਮਾਚਲ। ਅਤੇ ਕੁਝ ਹਾਲਾਤ ਇੱਦਾਂ ਦੇ ਸੀਗੇ ਵੀ ਸਾਨੂੰ ਵਾਪਸ ਘਰ ਆਉਣਾ ਪਿਆ, ਦੁਬਾਰਾ ਜੋਬ ਨਹੀਂ ਕਰਨ ਦਾ ਮੌਕਾ ਮਿਲਿਆ ਅੱਜ। ਅਤੇ ਫਿਰ ਅਸੀਂ ਇੱਥੇ ਲੋਕਲ ਕੰਮ ਕਰਨਾ ਵੀ ਸ਼ੁਰੂ ਕਰਤਾ, ਜਿਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ। ਅਤੇ ਉਸ ਤੋਂ ਬਾਅਦ ਅਸੀਂ ਦੋਵਾਂ ਨੇ ਫਿਰ ਡਿਸਾਈਡ ਕੀਤਾ ਵੀ ਅਸੀਂ ਅਗਰ ਕੁਛ ਛੋਟਾ ਮੋਟਾ ਬਿਜ਼ਨਸ ਆਪਣਾ ਕਰ ਲਈਏ, ਜਿਹਦੇ ਨਾਲ ਸਾਡਾ ਗੁਜ਼ਾਰਾ ਬਸਰ ਹੋਈ ਜਾਏ ਅਤੇ ਬੱਚਿਆਂ ਦਾ ਅਸੀਂ ਪੜ੍ਹਾਈ ਵਧੀਆ ਕਰਾ ਸਕੀਏ।
ਫਿਰ ਇਹ ਜਿਹੜਾ ਆਈਡੀਆ ਵਾ ਦੋਨਾਂ ਤੁਹਾਡੇ ਦੋਨਾਂ ਦਾ ਆਈਡੀਆ ਸੀ ਇਹ ਜਿਹੜਾ ਲਗਾਉਣਾ ਆਪਣਾ ਸਟਾਲ ਲਗਾਉਣਾ ਤੇ?
ਹਾਂਜੀ ਹਾਂਜੀ ਇਹ ਅਸੀਂ ਦੋਵਾਂ ਦਾ ਅਸੀਂ ਦੋਵਾਂ ਨੇ ਡਿਸਾਈਡ ਕੀਤਾ ਵੀ ਅਸੀਂ ਅਗਰ ਅਸੀਂ ਵਧੀਆ ਖਾਣਾ ਘਰ ਬਣਾ ਸਕਦੇ ਹਾਂ ਅਤੇ ਅਸੀਂ ਅਗਰ ਕਿਸੇ ਨੂੰ ਖਵਾਉਂਦੇ ਵੀ ਹਾਂ ਅਤੇ ਆਪਣਾ ਬਿਜ਼ਨਸ ਚੱਲ ਸਕਦਾ ਆ ਵਧੀਆ, ਅਸੀਂ ਕੋਈ ਰੈਸਟੋਰੈਂਟ ਹੋਟਲ ਅਗਾਂਹ ਹੋਰ ਤਰੱਕੀ ਕਰਕੇ ਅਸੀਂ ਖੋਲ੍ਹ ਸਕਦੇ ਹਾਂ ਵੱਡਾ।
ਚੰਗਾ ਚੱਲ ਜਾਂਦਾ ਫਿਰ ਕਾਰੋਬਾਰ ਇਹ ਜਿਹੜਾ ਘਰ ਪਰਿਵਾਰ ਹੈ ਰਹਿਣਾ?
ਅਜੇ ਤਾਂ ਦੇਖੋ ਸਟਾਰਟਅਪ ਹੀ ਆ, ਅਜੇ ਇੱਦਾਂ ਹੀ ਆ, ਅਜੇ ਹੌਲੀ ਹੌਲੀ ਲੱਗੇ ਹਾਂ, ਮਿਹਨਤ ਕਰਨ ਡੇ ਹਾਂ। ਮਾਲਕ ਨੇ ਚਾਹਿਆ, ਗੁਰੂ ਸਾਹਿਬ ਨੇ ਚਾਹਿਆ ਤਾਂ ਅਸੀਂ ਜ਼ਰੂਰ ਤਰੱਕੀ ਕਰਾਂਗੇ, ਜ਼ਰੂਰ ਅਸੀਂ ਮਿਹਨਤ ਕਰਕੇ ਹੋਰ ਅਗਾਂਹ ਵਧਾਂਗੇ।
ਕਿਤੋਂ ਟ੍ਰੇਨਿੰਗ ਵੀ ਲਈ ਕਿ ਇਸ ਤਰ੍ਹਾਂ ਹੀ ਘਰ 'ਚ ਜਿਸ ਤਰ੍ਹਾਂ ਬਣਾਉਂਦੇ ਸੀ, ਫਿਰ ਉਹ ਤੋਂ ਆਣ ਕੇ ਬਾਹਰ ਸ਼ੁਰੂ ਕਰਤਾ ਉਹਨੂੰ?
ਨਹੀਂ, ਕੁਕਿੰਗ ਦਾ ਸ਼ੌਂਕ ਮੈਨੂੰ ਵੀ ਬੜਾ ਸੀਗਾ, ਮੇਰੇ ਵਾਈਫ ਨੂੰ ਵੀ ਬਹੁਤ ਸੀਗਾ, ਅਤੇ ਅਸੀਂ ਸੋਚਿਆ ਵੀ ਅਗਰ ਅਸੀਂ ਸ਼ੌਂਕ ਨੂੰ ਕਨਵਰਟ ਕਰ ਦਈਏ ਆਪਣੇ ਕਾਰੋਬਾਰ 'ਚ, ਹੁਨਰ ਵਿੱਚ, ਹੁਨਰ ਨੂੰ ਜਿਹੜਾ ਆ ਤਬਦੀਲ ਕਰਕੇ ਅਸੀਂ ਕੋਈ ਕਾਰੋਬਾਰ ਖੋਲ੍ਹ ਕੇ ਆਪਣਾ ਵਧੀਆ ਗੁਜ਼ਾਰਾ ਕਰ ਸਕਦੇ ਹਾਂ। ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ।
ਇਹ ਦੇਖਿਆ ਪਰਿਵਾਰ ਨੂੰ, ਉਹਨਾਂ ਨੇ ਕਿਹਾ ਵੀ ਜੇ ਨੌਕਰੀ ਕਰਨੀ ਕਿਸੇ ਦੀ ਤੇ ਕਿਉਂ ਨਾ ਆਪਾਂ ਆਪਣਾ ਘਰ ਦੇ ਬਾਹਰ ਹੀ ਕੰਮ ਕਰ ਲਈਏ, ਜਿਹੜਾ ਕੁਲਚੇ ਛੋਲਿਆਂ ਦਾ ਇਹਨਾਂ ਨੇ ਕੰਮ ਕੀਤਾ ਔਰ ਜੂਸ ਦਾ ਕੰਮ ਕੀਤਾ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana live.